ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਮੋਹਿਤ ਗਿਆਨ ਦੇ ਸੋਮੇ, ਗਿਆਨ ਦੇ ਸਾਗਰ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਆਪਾਂ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਆਪਾਂ ਮੁਕਤ ਹੋ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਹਾਂ ਚੁਰਾਸੀ ਲੱਖ ਜੂਨਾਂ, ਇਹਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ ਪਿਆਰਿਓ, ਉਹ ਤੋਂ ਵੀ ਆਪਾਂ ਬਚ ਜਾਈਏ। ਬਚਿਆ ਤਾਂ ਹੀ ਜਾ ਸਕਦਾ ਹੈ। ਭਾਵੇਂ ਪਿਆਰਿਓ ਆਪਾਂ ਗੱਲ ਜਿਹੜੀ ਵਿਚਾਰ ਕਰ ਰਹੇ ਹਾਂ ਉਹ ਧੰਨ ਗੁਰੂ ਨਾਨਕ ਸਾਹਿਬ ਦੇ ਜੀਵਨ ਦੀ ਕਰ ਰਹੇ ਹਾਂ। ਤੁਸੀਂ ਕਹੋ ਵੀ ਗੱਲਾਂ ਕਦੇ ਸਤਯੁਗ ਦੀਆਂ ਲੈ ਕੇ ਬੈਠ ਜਾਂਦੇ ਆ ਤੇ ਕਦੇ ਤ੍ਰੇਤਾ ਚਲੇ ਜਾਂਦੇ, ਕਦੇ ਦੁਆਪਰ ਵਿੱਚ ਚਲੇ ਜਾਂਦੇ, ਕਦੇ ਕਲਯੁਗ ਵਿੱਚ ਧੰਨ ਗੁਰੂ ਨਾਨਕ ਸਾਹਿਬ ਦੇ ਕੋਲ ਆ ਜਾਂਦੇ ਆ।
ਪਰ ਉਹ ਸਮਝਣ ਦੀ ਲੋੜ ਆ। ਆਪਾਂ ਜੋ ਵਿਚਾਰ ਕਰਦੇ ਨਾ ਰੋਜ਼, ਇਹ ਥੋੜ੍ਹੀ ਜਿਹੀ ਅਕਲ ਮੰਗਦੀ ਆ ਵਿਚਾਰ, ਥੋੜ੍ਹੀ ਜਿਹੀ ਡੂੰਘਾਈ ਜਾਣਾ ਚਾਹੁੰਦਾ ਚਾਹੁੰਦੀ ਵਿਚਾਰ। ਸਾਖੀਆਂ ਤੇ ਸਾਰੇ ਆਪਾਂ ਸੁਣੀ ਜਾਂਦੇ ਹਾਂ, ਕਰੀ ਜਾ ਰਹੇ ਹਾਂ। ਗੱਲ ਪਿਆਰਿਓ ਸਾਖੀਆਂ ਦੀ ਨਹੀਂ, ਗੱਲ ਜੋ ਧੰਨ ਗੁਰੂ ਨਾਨਕ ਸਾਹਿਬ ਦੇ ਜੀਵਨ ਵਿੱਚੋਂ ਬਹੁਤ ਇੱਕ ਵੱਡਾ ਤੱਤ ਉੱਭਰ ਕੇ ਬਾਹਰ ਆਉਂਦਾ ਨਾ, ਗੱਲ ਉਹਦੀ ਆ ਪਿਆਰੋ। ਉਹ ਕੀ ਤੱਤ ਕੀ ਹੁੰਦਾ ਹੈ? ਜੀਵਨ ਜਾਚ। ਜੀਵਨ ਜਾਚ, ਕਿਹੜੇ ਢੰਗ ਦੇ ਨਾਲ ਜੀਵਨ ਜੀਣਾ ਹੈ। ਦੇਖੋ, ਜੀਵਨ ਤੇ ਪਸ਼ੂ ਵੀ ਜੀ ਰਿਹਾ ਨਾ, ਪੰਛੀ ਵੀ ਜੀ ਰਿਹਾ, ਕੀੜੇ ਮਕੌੜੇ ਪਤੰਗੇ ਵੀ ਆਪਣਾ ਜੀਵਨ ਬਤੀਤ ਕਰ ਰਹੇ ਆ। ਕੀ ਉਹਨਾਂ ਵਾਸਤੇ ਇਹ ਵਿਚਾਰ ਗੁਰੂ ਨਾਨਕ ਸਾਹਿਬ ਦੀ ਆ? ਰੱਬੀ ਗੁਣ ਜਿਹੜੇ ਨੇ ਉਹ ਕਸ ਕੋਈ ਕੀੜਿਆਂ ਮਕੌੜਿਆਂ ਪਸ਼ੂਆਂ ਪੰਛੀਆਂ ਨੇ ਲੈਣੇ ਨੇ? ਨਹੀਂ ਪਿਆਰਿਓ, ਇਹ ਵਿਚਾਰ ਲੈਣ ਕੇਵਲ ਬੰਦੇ ਨੂੰ ਸਮਝਾਇਆ ਜਾ ਰਿਹਾ ਹੈ, ਕੇਵਲ ਬੰਦੇ ਨੂੰ। ਹੱਦ ਹੋ ਗਈ। ਇੱਕ ਬੰਨੇ ਅਸੀਂ ਕਹਿੰਦੇ ਹਾਂ ਬੰਦਾ ਚੁਰਾਸੀ ਲੱਖ ਜੂਨ ਦਾ ਸਰਦਾਰ ਆ, ਤੇ ਸਰਦਾਰ ਤੇ ਲੋਕਾਂ ਨੂੰ ਸਮਝਾਉਣਾ ਚਾਹੀਦਾ। ਸਰਦਾਰ ਨੂੰ ਸਰਦਾਰ ਨੂੰ ਤੇ ਲੋਕਾਂ ਨੂੰ ਸਮਝਾਉਣਾ ਚਾਹੀਦਾ ਹੈ। ਫਿਰ ਸੰਸਾਰ ਨੂੰ ਦੇ ਵਿੱਚ ਜਿਨ ਜਿਹੜਾ ਆਪਣੇ ਆਪ ਨੂੰ ਸੰਸਾਰ ਕਹਾਉਣ ਵਾਲਾ, ਉਹਨੂੰ ਸਮਝਾਉਣ ਦੀ ਕੀ ਲੋੜ ਪਈ? ਇੱਕ ਉਦਾਹਰਨ ਦਈਏ ਆਪਾਂ। ਬੰਦੇ ਵਾਸਤੇ ਇਸ ਕਰਕੇ ਸਮਝਣ ਦੀ ਲੋੜ ਆ ਕਿ ਇਹ ਆਪਣੇ ਅਸੂਲਾਂ ਤੋਂ ਗਿਰ ਗਿਆ। ਕੋਈ ਵੀ ਰਾਜਾ ਗਿਰ ਜਾਂਦਾ ਹੈ ਆਪਣੇ ਅਸੂਲਾਂ ਤੋਂ, ਉਹਦਾ ਰਾਜ ਨਹੀਂ ਰਹਿੰਦਾ। ਕੋਈ ਵੀ ਧਰਮ ਆਪਣੇ ਅਸੂਲਾਂ ਤੋਂ ਗਿਰ ਜਾਂਦਾ ਹੈ, ਆਪਣੇ ਹੀ ਬਣਾਏ ਅਸੂਲਾਂ ਤੋਂ। ਧਰਮ ਬਹੁਤ ਚੰਗਾ ਹੁੰਦਾ, ਧਰਮ ਦੀ ਜਿੰਨੀ ਵੀ ਸਿਫਤ ਕਰਦੀ ਉਨੀ ਥੋੜ੍ਹੀ ਹੈ, ਪਰ ਧਰਮ ਦੇ ਜਿਹੜੇ ਮੰਨਣ ਵਾਲੇ ਆ, ਜਦੋਂ ਉਹ ਗਲਤ ਹੋ ਜਾਣ ਤੇ ਧਰਮ ਗਿਰਦੇ ਦੇਖੇ ਤੁਸੀਂ ਸੰਸਾਰ ਵਿੱਚ, ਤੇ ਨਵੇਂ ਪੈਦਾ ਹੁੰਦੇ ਦੇਖੇ।
ਇੱਕ ਗੱਲ ਦੱਸਿਓ, ਸਤਯੁਗ ਕਿੰਨੇ ਕੁ ਧਰਮ ਸੀਗੇ? ਸਤਯੁਗ ਵਿੱਚ ਕਿੰਨੇ ਕੁ ਧਰਮ ਸੀਗੇ? ਤ੍ਰੇਤਾ ਵਿੱਚ ਕਿੰਨੇ ਕੁ ਧਰਮ ਸੀਗੇ? ਦੁਆਪਰ ਵਿੱਚ ਕਿੰਨੇ ਕੁ ਧਰਮ ਸੀ? ਆਹ ਕਲਯੁਗ ਵਿੱਚ ਇੰਨੇ ਧਰਮ ਕਿਉਂ ਬਣ ਬਣ ਗਏ? ਧਰਮ ਤੇ ਕੀ ਆ? ਧਰਮ ਤਾਂ ਕੇਵਲ ਇੱਕ ਆ, ਜ਼ਿਆਦਾ ਧਰਮ ਨਹੀਂ। ਅਸੀਂ ਭਰਮ ਭੁਲੇਖਿਆਂ ਵਿੱਚ ਪਏ ਹੋਏ ਹਾਂ, ਅਸੀਂ ਭਰਮ ਭੁਲੇਖਿਆਂ ਵਿੱਚ ਪਏ ਹੋਏ ਹਾਂ। ਆਹ ਸਿੱਖ ਧਰਮ ਆ, ਆਹ ਹਿੰਦੂ ਧਰਮ ਆ, ਆਹ ਈਸਾਈ ਧਰਮ ਆ, ਆਹ ਇਸਲਾਮ ਧਰਮ ਆ, ਆਹ ਬੁੱਧ ਧਰਮ ਆ। ਹੱਦ ਹੋ ਗਈ। ਧੰਨ ਗੁਰੂ ਨਾਨਕ ਸਾਹਿਬ ਦੇ ਜਿਨ੍ਹਾਂ ਦੀ ਵਿਚਾਰ ਜੀਵਨ ਦੀ ਕਰਦੇ, ਬਸ ਇਹੋ ਹੀ ਸਿੱਖਣਾ ਹੁੰਦਾ। ਇਹ ਇਹਦਾ ਜੀਵਨ ਜਾਂਚ ਆ ਵੀ ਜੇ ਕਿਹੜੇ ਤਰੀਕੇ ਨਾਲ ਜੀਵਨ ਅਸੀਂ ਚੰਗਾ ਬਣਾ ਸਕਦੇ ਹਾਂ, ਕਿਹੜੇ ਤਰੀਕੇ ਨਾਲ ਜੀਵਨ ਅਸੀਂ ਚੰਗਾ ਬਣਾ ਸਕਦੇ ਹਾਂ। ਕਦੇ ਤੁਸੀਂ ਪਸ਼ੂ ਪੰਛੀਆਂ ਪਰਿੰਦਿਆਂ ਨੂੰ ਚੁਗਲੀ ਕਰਦਿਆਂ ਦੇਖਿਆ, ਨਿੰਦਿਆ ਕਰਦਿਆਂ ਦੇਖਿਆ, ਇੱਕ ਦੂਜੇ ਨਾਲ ਵੈਰ ਕਮਾਉਂਦੇ ਦੇਖੇ? ਜਿੱਦਾਂ ਇਨਸਾਨ ਝਗੜਦਾ ਕਦੇ ਤਾਂ ਝਗੜਦੇ ਦੇਖੇ ਤੁਸੀਂ? ਇਹ ਸਾਰੀਆਂ ਗਿਰਾਵਟਾਂ ਬੰਦੇ ਵਿੱਚ ਕਿਉਂ ਆ ਗਈਆਂ? ਇਹਦਾ ਇੱਕੋ ਵੱਡਾ ਕਾਰਨ ਪਿਆਰਿਓ, ਮਾਇਆ ਦੀ ਭੁੱਖ। ਇਹਦਾ ਸਭ ਤੋਂ ਵੱਡਾ ਕਾਰਨ ਹੈ ਮਾਇਆ ਦੀ ਭੁੱਖ ਤੇ ਆਪ ਦੀ ਚੌਧਰ। ਦੋ ਕਰਕੇ ਇਨਸਾਨ ਜਿਹੜਾ ਸੀ ਉਹ ਗਿਰ ਗਿਆ ਏ ਆਪਣੇ ਅਸੂਲਾਂ ਤੋਂ। ਇਨਸਾਨ ਬਣਾਇਆ ਸੀਗਾ ਪਰਮੇਸ਼ਰ ਨੇ ਵੀ ਇਹਦੇ ਅੰਦਰ ਦਇਆ ਪੈਦਾ ਕੀਤੀ ਸੀ, ਦਇਆ ਪੈਦਾ ਕੀ ਪੈਦਾ ਕੀਤੀ ਸੀ। ਕੀ ਅੱਜ ਇਨਸਾਨ ਦੇ ਅੰਦਰ ਦਇਆ ਦਇਆ ਹੈਗੀ ਆ? ਕੁਝ ਕੁ ਨੂੰ ਛੱਡ ਕੇ ਦੇਖੋ, ਜਿਹੜਾ ਵਿਧੀ ਵਿਧਾਨ ਹੁੰਦਾ ਨਾ, ਉਹ ਸਾਰੇ ਵਾਸਤੇ ਇੱਕ ਨਹੀਂ ਹੁੰਦਾ। ਉਹਦੇ ਦੋ ਪੱਖ ਹੁੰਦੇ ਆ, ਇੱਕ ਰੱਬ ਦੇ ਪਿਆਰਿਆਂ ਦਾ ਪੱਖ ਹੁੰਦਾ ਹੈ, ਇੱਕ ਸੰਸਾਰ ਦਾ ਪੱਖ ਹੁੰਦਾ ਹੈ। ਤੇ ਫਿਰ ਇਹਨਾਂ ਦੋਵਾਂ ਦੀ ਬਣਦੀ ਕਿਉਂ ਨਹੀਂ? ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਜੇ ਇੱਕੋ ਹੀ ਵਿਧੀ ਵਿਧਾਨ ਆ, ਫਿਰ ਤੇ ਜੋੜ ਹੋਣਾ, ਜੁੜ ਜੁੜਨਾ ਚਾਹੀਦਾ ਸੀ, ਫਿਰ ਤੇ ਇਕੱਠ ਰਹਿਣਾ ਚਾਹੀਦਾ ਸੀ।
ਇਹ ਕਿਉਂ ਕਹਿਤੀ ਗੱਲ ਪਾਤਸ਼ਾਹ ਨੇ? ਕਿ ਪਾਤਸ਼ਾਹ ਜਾਣਦੇ ਨਹੀਂ ਸੀ? ਜਾਣਦੇ ਸੀ, ਸਭ ਕੁਝ ਜਾਣਦੇ ਸੀ, ਤਾਂ ਹੀ ਉਹ ਸਾਨੂੰ ਜੀਵਨ ਜਾਚ ਦੇ ਰਹੇ ਵੀ ਜੀਵਨ ਜਾਚ ਸਿੱਖ ਲਾ, ਅਕਲ ਛੱਡ ਆਪਦੀ, ਆਪਦੀ ਅਕਲ ਛੱਡ, ਗੁਰੂ ਦੀ ਅਕਲ ਲੈ ਲਾ, ਗੁਰੂ ਦੀ ਮੱਤ ਲੈ ਲਾ। ਉਹਨੂੰ ਅਸੀਂ ਧਰਮ ਦੀ ਦੁਨੀਆ ਵਿੱਚ ਗੁਰਮਤਿ ਕਹਿੰਦੇ, ਗੁਰਮਤਿ ਵੀ ਗੁਰੂ ਦੀ ਮੱਤ ਲੈ ਲਾ। ਅਸੀਂ ਵਰਤਦੇ ਆਪ ਦੀ ਮੱਤ। ਪਾਤਸ਼ਾਹ ਨੇ ਗੱਲ ਕਹੀ, ਕਹਿੰਦੇ ਗੁਰ ਕੀ ਮੱਤ ਤੂੰ ਲੈ ਇਆਣੇ, ਓਏ ਅਣਜਾਣ ਬੰਦਿਆ ਗੁਰੂ ਦੀ ਮੱਤ ਲੈ ਲਾ। ਗੁਰੂ ਬਿਨਾ ਬਹੁਤ ਡੁੱਬੇ ਸਿਆਣੇ, ਗੁਰੂ ਤੋਂ ਗੁਰੂ ਦੀ ਮੱਤ ਤੋਂ ਬਗੈਰ ਬੜੇ ਬੜੇ ਸਿਆਣੇ ਡੁੱਬਦੇ ਦੇਖੇ। ਗੁਰੂ ਦੀ ਮੱਤ ਤੋਂ ਬਗੈਰ ਬਹੁਤ ਬਹੁਤ ਸੰਸਾਰ ਦੇ ਸਿਆਣੇ ਆਪਣੇ ਆਪ ਨੂੰ ਕਹਿਣ ਵਾਲੇ ਡੁੱਬਦੇ ਦੇਖੇ। ਹੁਣ ਆਪਾਂ ਇਸ ਗੱਲ ਨੂੰ ਥੋੜ੍ਹਾ ਨਿਖੇੜੀਏ। ਸੰਸਾਰ ਵਿੱਚੋਂ ਲੈਣੀ ਨਾ ਆਪਾਂ ਗੱਲਾਂ ਤਾਂ ਕਿੱਥੋਂ ਸਿੱਖਣਾ ਆਪਾਂ? ਸੰਸਾਰ ਵਿੱਚੋਂ ਸਿੱਖਣਾ। ਸਿਆਣਾ ਕੌਣ ਹੁੰਦਾ ਹੈ? ਸਿਆਣਾ ਕੌਣ ਹੈ? ਸੰਸਾਰਾ ਹੁੰਦਾ, ਸੰਸ- ਸਿਆਣਾ ਹੁੰਦਾ ਫਿਰ ਉਹ ਚੰਚਲ ਦਿਮਾਗ ਵਾਲਾ, ਪੜ੍ਹਿਆ ਲਿਖਿਆ ਤੇ ਹੁੰਦਾ ਹਮੇਸ਼ਾ ਹੀ ਪੜ੍ਹਿਆ ਲਿਖਿਆ ਚੰਚਲ ਦਿਮਾਗ ਵਾਲਾ ਹੁੰਦਾ, ਹਮੇਸ਼ਾ ਹੀ ਚ- ਪੜ੍ਹਿਆ ਲਿਖਿਆ ਚੰਚਲ ਦਿਮਾਗ ਵਾਲਾ ਹੁੰਦਾ ਹੈ। ਅਨਪੜ੍ਹ ਤਾਂ ਵਿਚਾਰਾ ਭੋਲਾ ਭਾਲਾ ਹੁੰਦਾ ਹੈ। ਅਨਪੜ੍ਹ ਤਾਂ ਭੋਲਾ ਭਾਲਾ ਹੁੰਦਾ ਵਿਚਾਰਾ। ਇੱਕ ਹੋਰ ਗੱਲ ਕਹੂੰ ਦੱਸਾਂ ਪਿਆਰਿਓ, ਆੜੇ ਦੋ ਚਾਰ ਪੰਜ ਦਸ ਪੜ੍ਹ ਜਾਣਾ, ਪੜ੍ਹਾ ਇਹ ਪੜ੍ਹਿਆ ਨਾ ਸਮਝਿਓ। ਕਈ ਵਾਰ ਨਾ ਸਾਡੇ ਕੋਲ ਚੰਗੀ ਰੋਸ ਰੋਟੀ ਖਾਣ ਲੱਗ ਜਾਈਏ ਨਾ, ਤਾਂ ਅਸੀਂ ਆਪਣੇ ਆਪ ਨੂੰ ਅਮੀਰ ਸਮਝਣ ਲੱਗ ਜਾਂਦੇ ਹਾਂ। ਅਮੀਰਾਂ ਦੀ ਦੁਨੀਆ ਬਹੁਤ ਦੂਰ ਹੈ ਪਿਆਰਿਓ। ਜਿਨ੍ਹਾਂ ਨੂੰ ਪਾਤਸ਼ਾਹ ਨੇ ਕਿਹਾ ਅਮੀਰ, ਉਹਨਾਂ ਦੀ ਦੁਨੀਆ ਬਹੁਤ ਦੂਰ ਆ। ਉਹ ਧਰਮ ਦੀ ਦੁਨੀਆ ਵਿੱਚ ਵੀ ਅਮੀਰ ਹੈਗੇ ਆ ਤੇ ਸੰਸਾਰ ਦੀ ਦੁਨੀਆ ਵਿੱਚ ਵੀ ਅਮੀਰ ਹੈਗੇ ਆ। ਜਿਹੜੇ ਸੰਸਾਰ ਦੀ ਦੁਨੀਆ ਵਿੱਚ ਅਮੀਰ ਆ, ਉਹ ਪੁੱਛੋ, ਆਪਾਂ ਕਬੀਰ ਸਾਹਿਬ ਬੈਠੇ ਆ, ਇੱਥੇ ਸਾਰੇ ਭਗਤ ਬੈਠੇ ਆ, ਸਾਰੇ ਗੁਰੂ ਸਾਹਿਬਾਨ ਬੈਠੇ ਆ। ਜੀਵਨ ਦਾ ਜਾਚ ਅਸੀਂ ਕੋਈ ਤਾਂ ਦੱਸ ਸਕਦਾ, ਆਪਣੀ ਸਲਾਹ ਕੋਈ ਵੀ ਦੇ ਸਕਦਾ। ਕਬੀਰ ਸਾਹਿਬ ਕਹਿੰਦੇ, ਜਿਹਦੇ ਹਿਰਦੇ ਵਿੱਚ ਨਾਮ ਨਹੀਂ, ਜਿਹਦੇ ਹਿਰਦੇ ਵਿੱਚ ਰੱਬ ਦਾ ਨਾਮ ਨਹੀਂ, ਰੱਬ ਦਾ ਪਿਆਰ ਨਹੀਂ, ਉਹਦੇ ਵਰਗਾ ਦੁਨੀਆ ਤੇ ਨਿਰਧਨ ਹੈ ਹੀ ਕੋਈ ਨਹੀਂ, ਉਹਦੇ ਵਰਗਾ ਦੁਨੀਆ ਤੇ ਗਰੀਬ ਹੈ ਹੀ ਕੋਈ ਨਹੀਂ। ਅਸੀਂ ਦੁਨੀਆ ਵਿੱਚ ਪੈਸੇ ਦੇ ਚਾਰ ਪੈਸਿਆਂ ਕਰਕੇ ਅਸੀਂ ਆਪਣੇ ਨੂੰ ਅਮੀਰ ਕਹਾਈ ਜਾਂਦੇ ਹਾਂ, ਤੇ ਪਰ ਕਬੀਰ ਸਾਹਿਬ ਜੀ ਕਹਿੰਦੇ, ਤੇਰੇ ਵਰਗਾ ਗਰੀਬ ਹੀ ਕੋਈ ਨਹੀਂ, ਤੇਰੇ ਜਿੰਨਾ ਨੰਗ ਹੀ ਕੋਈ ਨਹੀਂ, ਤੇਰੇ ਕੋਲ ਹੈ ਹੀ ਕੁਝ ਨਹੀਂ। ਵਾਕਿਆ ਨਹੀਂ ਪਿਆਰਿਓ, ਇੱਥੇ ਬੇਅੰਤ ਦੌਲਤ ਵਾਲੇ ਵੀ ਉਸੇ ਜਾ ਕੇ ਜਗ੍ਹਾ ਤੇ ਜਾ ਕੇ ਫੂਕੇ ਜਾਣੇ ਆ, ਉੱਥੇ ਗਰੀਬ ਵੀ ਉੱਥੇ ਜਗ੍ਹਾ ਤੇ ਫੂਕਿਆ ਜਾਣਾ ਜਾ ਕੇ। ਜਗ੍ਹਾ ਦੋਨਾਂ ਨੂੰ ਇੱਕੋ ਹੀ ਮਿਲਣੀ ਆ। ਤਕਰੀਬਨ ਢਾਈ ਹੱਥ, ਸਾਢੇ ਤਿੰਨ ਹੱਥ, ਤਕਰੀਬਨ ਸਾਢੇ ਤਿੰਨ ਹੱਥ ਜਗ੍ਹਾ ਪੈਰੋਂ ਗਰੀਬ ਨੂੰ ਵੀ ਉਹੀ ਮਿਲਣੀ ਆ, ਤੇ ਜਿਹਦੇ ਕੋਲ ਧਨ ਦੌਲਤ ਦਾ ਕੋਈ ਪਤਾ ਨਹੀਂ ਨਾ, ਉਹਨੂੰ ਵੀ ਉਹੀ ਜਗ੍ਹਾ ਮਿਲਣੀ, ਉਹਨੂੰ ਵੀ ਜਗ੍ਹਾ ਉਹੀ ਮਿਲਣੀ ਆ। ਹੁਣ ਸੱਚ ਜਾਣਿਓ, ਇਹ ਤਾਂ ਸੀ ਸੰਸਾਰ ਦੇ ਅਮੀਰ ਤੇ ਗਰੀਬ ਦੀ ਗੱਲ। ਹੁਣ ਦੁਨੀਆ ਦੇ ਧਰਮ, ਦੁਨੀਆ ਦੇ ਧਾਰਮਿਕ ਜਗ੍ਹਾ ਦੀ ਵੱਲ ਵੱਲ ਚੱਲੀਏ ਆਪਾਂ ਥੋੜ੍ਹਾ ਜਿਹਾ। ਤੇ ਜੀਵਨ ਜੇ ਜੀਵਨ ਜਾਚ ਹੀ ਆ ਪਿਆਰਿਓ, ਜੇ ਸਾਨੂੰ ਸਮਝ ਆ ਜੇ ਤਾਂ, ਜਿਹੜਾ ਧਰਮ ਦੀ ਦੁਨੀਆ ਵਿੱਚ ਰਹਿਣ ਲੱਗ ਗਿਆ, ਜਿਹੜਾ ਧਰਮ ਦੀ ਦੁਨੀਆ ਵਿੱਚ ਰਹਿਣ ਲੱਗ ਗਿਆ, ਜਿਹਨੇ ਰੱਬ ਦਾ ਨਾਮ ਕਮਾਇਆ, ਰੱਬ ਨਾਲ ਪਿਆਰ ਪਾਇਆ, ਰੱਬ ਨਾਲ ਸਾਂਝ ਜੋੜੀ, ਮਿਲਣੀ ਜਗ੍ਹਾ ਉਹਨੂੰ ਵੀ ਉਨੀ ਆ, ਸਾਢੇ ਤਿੰਨ ਹੱਥ ਹੀ, ਪਰ ਉਹ ਜਗ੍ਹਾ ਨੂੰ ਪੂਜਿਆ ਜਾਣਾ ਹੈ, ਉਸ ਜਗ੍ਹਾ ਨੂੰ ਪੂਜਿਆ ਜਾਣਾ ਹੈ। ਉੱਥੇ ਕਰੋੜਾਂ ਅਮੀਰਾਂ ਤੇ ਗਰੀਬਾਂ ਨੇ ਜਾ ਕੇ ਮੱਥੇ ਟੇਕਣੇ, ਨੱਕ ਰਗੜਨੇ ਨੇ ਆਪਣੀਆਂ ਮੰਗਾਂ ਮੰਗਣ ਵਾਸਤੇ, ਕੁਛ ਲੈਣ ਵਾਸਤੇ, ਸੰਸਾਰ ਦਾ ਪਦਾਰਥ ਲੈਣ ਵਾਸਤੇ।
ਮੁਕਤੀ ਵਾਲੇ ਤੇ ਆਪਣੇ ਭਲੇ ਵਾਲੇ ਤੇ ਰੱਬ ਦੇ ਨਾਮ ਵਾਲੇ ਤੇ ਕੋਈ ਵਿਰਲਾ ਹੀ ਹੁੰਦਾ ਕਰੋੜਾਂ ਵਿੱਚੋਂ ਇੱਕ ਅੱਧਾ, ਬਾਕੀ ਮੰਗਾਂ ਵਾਲੇ ਸਾਰੇ ਉੱਥੇ ਹੁੰਦੇ ਆ। ਹੁਣ ਇੱਕ ਬੰਦੇ ਤੋਂ ਮੰਗਾਂ ਮੰਗੀਆਂ ਜਾ ਰਹੀਆਂ ਨੇ, ਇੱਕ ਬੰਦੇ ਦਾ ਨਾਮ ਨਹੀਂ ਕੋਈ ਲੈਂਦਾ। ਜਿੰਨਾ ਚਿਰ ਧਰਤੀ ਤੇ ਅਸਮਾਨ ਰਹੂਗਾ, ਰੱਬ ਦੇ ਪਿਆਰਿਆਂ ਦਾ ਨਾਮ ਓਨਾ ਚਿਰ ਰਹੂਗਾ। ਉਸੇ ਸਾਢੇ ਤਿੰਨ ਹੱਥ ਦੀ ਧਰਤੀ ਨੂੰ ਲੋਕ ਇੱਦਾਂ ਪੂਜਣਗੇ, ਧੂਫਾਂ ਉੱਥੇ ਹੋਣਗੀਆਂ, ਜੋਤਾਂ ਜਗਣਗੀਆਂ, ਲੋਕ ਜਾ ਕੇ ਨੱਕ ਰਗੜਨਗੇ ਤੇ ਵੱਡੇ ਵੱਡੇ ਅਮੀਰ ਤੇ ਕੀ ਗਰੀਬ ਜਾ ਕੇ ਉਸ ਜਗ੍ਹਾ ਤੋਂ ਮੰਗਾਂ ਮੰਗਣਗੇ। ਫਰਕ ਹੋ ਗਿਆ ਨਾ? ਧੰਨ ਦੋ ਧੰਨ ਸੰਸਾਰ ਵਿੱਚ ਆਪਾਂ ਦੋ ਦੀ ਗੱਲ ਕੀਤੀ ਆ, ਇੱਕ ਸੰਸਾਰ ਦਾ ਧੰਨ, ਇੱਕ ਧਰਮ ਦੀ ਦੁਨੀਆ ਦਾ ਧੰਨ। ਹੁਣ ਧਰਮ ਦੀ ਦੁਨੀਆ ਦੇ ਵਿੱਚ ਜਿਹੜਾ ਧਨੀ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਕੋਲ ਕੋਲ ਕੁਝ ਨਹੀਂ ਹੈ, ਉਸਦੇ ਕੋਲ ਕੁਝ ਵੀ ਨਹੀਂ। ਚੰਗੇ ਮਹਿਲ ਮਾੜੀਆਂ ਨਹੀਂ ਉਹਦੇ ਕੋਲ। ਕਬੀਰ ਨੂੰ ਕਿੰਨੇ ਬੰਗਲੇ ਬਣਾ ਕੇ ਦਿੱਤੇ ਸੀ, ਭਗਤ ਰਵਿਦਾਸ ਨੂੰ ਕਿੰਨੇ ਬੰਗਲੇ ਬਣਾ ਕੇ ਦਿੱਤੇ ਸੀ। ਧੰਨ ਗੁਰੂ ਨਾਨਕ ਸਾਹਿਬ ਪਤਾ ਪਤਾ ਕੀ ਕਹਿੰਦੇ ਆ? ਕਹਿੰਦੇ ਬਸਤਾ ਬਸਤਾ ਟੂਟੀ ਝੂੰਪੜੀ ਚੀਰ ਸਭ ਛਿੰਨਾ। ਕਹਿੰਦੇ ਟੁੱਟੀ ਝੌਂਪੜੀ ਵਿੱਚ ਵਸਦਾ ਵਸ ਰਿਹਾ ਹੈ, ਤੇ ਕਿੰਨਾ ਚਿਰ ਵਸ ਰਿਹਾ ਹੈ? ਮਾਰਕੰਡਾ ਹੋਇਆ ਪਹਿਲਾਂ, ਮਾਰਕੰਡਾ ਰਿਸ਼ੀ ਹੋਇਆ, ਲੱਖਾਂ ਸਾਲਾਂ ਦੀ ਉਮਰ ਸੀ, ਲੱਖਾਂ ਸਾਲਾਂ ਦੀ। ਤੇ ਰਹਿਣ ਵਾਸਤੇ ਜਿਹਨੂੰ ਅਸੀਂ ਧਰਮ ਦੀ ਦੁਨੀਆ ਦਾ ਧੰਨ ਕਹਿੰਦੇ ਨਾ, ਅਮੀਰ ਧਰਮ ਦੀ ਦੁਨੀਆ ਦਾ, ਉਹ ਮਾਰਕੰਡਾ, ਉਹਦੀ ਆਪਾਂ ਗੱਲ ਕਰ ਰਹੇ ਕਰ ਰਹੇ ਲੱਖਾਂ ਸਾਲਾਂ ਦੀ ਉਮਰ ਤੇ ਸਾਰੀ ਉਮਰ ਉਹਨੇ ਬੰਗਲੇ ਨਹੀਂ ਬਣਾਏ। ਉਦੋਂ ਵੀ ਦੁਨੀਆ ਦੇ ਅਮੀਰ ਸੀਗੇ, ਇਹ ਨਹੀਂ ਸੀ ਦੁਨਿਆਵੀ ਦੁਨੀਆ ਦੇ ਅਮੀਰ ਉਦੋਂ ਨਹੀਂ ਸੀ ਹੈਗੇ, ਉਦੋਂ ਵੀ ਸੀਗੇ, ਅੱਜ ਵੀ ਹੈਗੇ। ਕੀ ਉਹ ਬਣਾ ਕੇ ਨਹੀਂ ਸੀ ਦੇ ਸਕਦੇ ਬੰਗਲੇ? ਜਿੱਦਾਂ ਦੇ ਬੰਗਲਿਆਂ ਵਿੱਚ ਆਪ ਰਹਿੰਦੇ ਸੀ, ਉਹ ਬੰਗਲੇ ਉਹਨੂੰ ਮਾਰਕੰਡੇ ਨੂੰ ਸੀ ਬਣਾ। ਜਿੱਥੋਂ ਜਿੱਥੋਂ ਮੰਗਣ ਜਾਂਦੇ ਸੀ ਲੋਕ ਕੁਝ, ਉਹਨੂੰ ਬੰਗਲਾ ਬਣਾ ਕੇ ਨਹੀਂ ਦੇ ਸਕਦੇ? ਕਿੰਨੀ ਕੁ ਗੱਲ ਸੀ? ਕੁਛ ਵੀ ਗੱਲ ਨਹੀਂ ਸੀ। ਪਰ ਉਹਨੇ ਸਾਰੇ ਸਾਰੀ ਉਮਰ ਲੱਖਾਂ ਸਾਲਾਂ ਦੀ ਇੱਕ ਝੌਂਪੜੀ ਵਿੱਚ ਬਤੀਤ ਕਰ ਲਈ। ਅੱਜ ਪਿਆਰੋ ਨਮਸਕਾਰਾਂ ਹੋ ਰਹੀਆਂ ਉੱਥੇ, ਕਬੀਰ ਦੀ ਜਗ੍ਹਾ ਤੇ ਨਮਸਕਾਰਾਂ ਹੋ ਰਹੀਆਂ। ਸੰਸਾਰ ਦਾ ਧਨ ਨਹੀਂ ਕੋਲ, ਅਸੀਂ ਸੰਸਾਰ ਦੇ ਧਨ ਨੂੰ ਬਹੁਤ ਵੱਡੀ ਅਹਿਮ ਦੇ ਦਿੱਤੀ। ਇਹ ਗੱਲ ਵੱਖਰੀ ਆ ਕਿ ਸਮੇਂ ਦੇ ਆਧਾਰ ਦੇ ਨਾਲ ਧਨ ਤੋਂ ਬਗੈਰ, ਮਾਇਆ ਤੋਂ ਬਗੈਰ ਸਰਦਾ ਨਹੀਂ ਪਿਆ। ਸਮੇਂ ਦੇ ਆਧਾਰ ਨਾਲ ਜਿਸ ਗੁਰੂ ਦੀ ਆਪਾਂ ਗੱਲ ਕਰ ਰਹੇ ਨਾ ਜੀਵਨ ਦੀ, ਉਹਨੇ ਜਿਹੜਾ ਆਪਣਾ ਚੋਲਾ ਬਣਾਉਂਦਾ ਬਣਾ ਬਣਾ ਕੇ ਗਲ ਪਾਉਂਦੇ ਸੀ ਨਾ, ਸੱਤਰ ਸਾਲ ਦੀ ਉਮਰ ਦੁਨਿਆਵੀ ਤੌਰ ਤੇ ਭੋਗੀ ਪਿਆਰੋ ਧੰਨ ਗੁਰੂ ਨਾਨਕ ਸਾਹਿਬ ਨੇ, ਤੇ ਸੱਤਰ ਸਾਲ ਚੋਲਾ ਪਾਇਆ ਇਹਨਾਂ ਨਾਲ। ਇੰਨੀ ਉਮਰ 'ਚ ਕੱਪੜੇ ਸਵਾਏ, ਗਲ 'ਚ ਪਾਏ, ਚੋਲੇ ਪਾਏ, ਜੇਬ ਨਹੀਂ ਲਵਾਈ। ਜੇਬ ਜੇਬ ਕਾਹਦੇ ਵਾਸਤੇ ਨਹੀਂ? ਪੈਸੇ ਪਾਉਣ ਵਾਸਤੇ, ਹੋਰ ਤਾਂ ਕੋਈ ਗੱਲ ਨਹੀਂ। ਜੇਬ ਜੇਬ ਦਾ ਹੋਰ ਤਾਂ ਕੋਈ ਮਤਲਬ ਹੀ ਨਹੀਂ ਹੈ ਜੀ। ਆਪਣੇ ਕੱਪੜਿਆਂ ਨੂੰ ਜੇਬਾਂ ਲਵਾਉਂਦੇ ਆਪਾਂ, ਉਹਦਾ ਹੋਰ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਵੀ ਪੈਸੇ ਮੈਂ ਜੇਬ ਕਿੱਥੇ ਹੱਥ 'ਚ ਫੜੀ ਫਿਰੂੰਗਾ। ਜੇਬ ਲਵਾ ਲੈਂਦੇ ਆਪਾਂ, ਜੇਬ ਜੇਬ 'ਚ ਪਾ ਲਾਂਗੇ। ਜੇਬ ਦਾ ਨਾਮ ਹੀ ਪਿਆਰੋ ਪੈਸੇ ਪਾਉਣ ਵਾਲੀ ਥਾਂ ਹੈ, ਹੋਰ ਦਾ ਕੋਈ ਵੀ ਮਤਲਬ ਨਹੀਂ ਕਬੀਰ ਚੋਲੇ ਨੂੰ ਜੇਬ ਲਾਉਣ ਦਾ। ਤੇ ਧੰਨ ਗੁਰੂ ਨਾਨਕ ਸਾਹਿਬ, ਜਿਨ੍ਹਾਂ ਦੀ ਆਪਾਂ ਕਥਾ ਕੋ ਕਰ ਜੀਵਨ ਦੀ ਵਿਚਾਰ ਕਰ ਰਹੇ ਨਾ, ਉਹਨਾਂ ਨੇ ਸਾਰੀ ਉਮਰ ਆਪਣੇ ਚੋਲੇ ਨੂੰ ਕਬੀਰ ਜੇਬ ਨਹੀਂ ਲਵਾਈ, ਲੋੜ ਹੀ ਨਹੀਂ ਪਈ ਉਹਨਾਂ ਨੂੰ। ਸਮਾਂ ਸੀ ਉਦੋਂ। ਅੱਜ ਦੇ ਸਾਧੂ ਵੱਲ ਜਾਓ, ਅੱਜ ਦੇ ਸਾਧੂ ਦਾ ਵੱਡੇ ਵੱਡੇ ਬੰਗਲਾ ਦਾ ਪਤਾ ਨਹੀਂ, ਉਹਨਾਂ ਦੇ ਧਨ ਦੌਲਤ ਦੇ ਖਜ਼ਾਨਿਆਂ ਦਾ ਕੋਈ ਪਤਾ ਨਹੀਂ ਕਿੰਨਾ ਕੁ ਉਹਨਾਂ ਕੋਲ। ਇਸ ਵਾਸਤੇ ਕਰੋ ਇਹ ਜਿਹੜੇ ਰੱਬੀ ਗੁਣ ਹੈ ਨਾ, ਇਹ ਇਹਨਾਂ ਦੀ ਆਪਾਂ ਵਿਚਾਰ ਕਰਦੇ ਹਾਂ। ਜੀਵਨ ਭਾਵੇਂ ਆਪਾਂ ਗੁਰੂ ਨਾਨਕ ਸਾਹਿਬ ਦਾ ਵਿਚਾਰ ਹੈ, ਪਰ ਇਹਦੇ ਵਿੱਚੋਂ ਰੱਬੀ ਆ ਜਿਹੜੇ ਗੁਣ ਨਿਕਲ ਕੇ ਆਉਂਦੇ ਨਾ, ਲੈਣ ਦੀ ਇਹਨਾਂ ਦੀ ਜ਼ਰੂਰਤ ਹੈ। ਤੇ ਆਪਾਂ ਆਪਣੀ ਜੇ ਉਹ ਵਿਚਾਰ ਵਿੱਚ ਅਟਕ ਗਈ ਕਰਮਾਂ ਪਾਂਡਵਾਂ ਵਾਲੀ, ਪਹਿਲਾਂ ਤਾਂ ਹੰਕਾਰ ਹੋ ਗਿਆ ਸੀ ਦੁਰਯੋਧਨ ਨੂੰ, ਹੁਣ ਹੰਕਾਰ ਹੋਣਾ ਅਰਜਨ ਨੂੰ ਵੀ ਮਾਇਆ ਨਹੀਂ ਬਖਸ਼ਦੀ ਪਿਆਰਿਓ। ਪਰਮੇਸ਼ਰ ਦੀ ਮਾਇਆ ਦੇ ਅੱਗੇ ਸਾਰੇ ਦਰੜੇ ਮੜੇ ਜਾਂਦੇ, ਭਾਵੇਂ ਕੋਈ ਵੀ ਹੋਵੇ। ਹੁਣ ਅਖੀਰ ਜਾ ਕੇ ਅਰਜਨ ਦੇ ਨਾਲ ਵੀ ਇਹ ਸਮਾਂ ਜ਼ਿਆਦਾ ਹੋ ਗਿਆ।
ਇੰਨੀ ਕੁ ਵਿਚਾਰ ਪ੍ਰਵਾਨ ਕਰਦੇ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ। ਕੱਲ੍ਹ ਨੂੰ ਜੋ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ, ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਆਪਣੀ ਮੱਤ ਛੱਡੀਏ ਤੇ ਗੁਰੂ ਦੀ ਮੱਤ ਲਈਏ, ਬਸ ਇਹਦੇ ਵਿੱਚ ਹੀ ਸਾਡਾ ਭਲਾ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਦੇ। ਆਓ ਨਾ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ।